ਜ਼ਿਮੀਂਦਾਰ ਦੀ ਮੰਗ ਹੈ ਵੀ ਕਈ ਥਾਵਾਂ ਤੇ ਜਿਹੜੀ ਛੋਟੀ ਲਿੰਕ ਰੋਡ ਤਾਰੀ ਹੈ ਥੱਲੇ, ਉਹ 8-8 ਫੁੱਟ ਉੱਚੀ ਕਰਤੀ। ਜ਼ਿਮੀਂਦਾਰ ਕੱਲ੍ਹ ਨੂੰ ਫਸਲ ਕੱਟੂਗਾ ਤਾਂ ਕਿਵੇਂ ਚੜੂਗਾ ਆਪਦੇ ਖੇਤ ਚੋਂ ਇੰਨੀ ਉੱਚੀ ਰੋਡ ਤੇ? ਜੇਕਰ ਉਹ ਨਹੀਂ ਕਰਦੇ ਤਾਂ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਲਾਮਬੰਦੀ ਕਰਕੇ ਪੂਰੇ ਵੱਡੇ ਲੈਵਲ ਤੇ ਸੰਘਰਸ਼ ਲੜਿਆ ਜਾਊ, ਚਾਹੇ ਸਾਨੂੰ ਸਾਰੀਆਂ ਜਿੰਨੀਆਂ ਜਥੇਬੰਦੀਆਂ ਸੰਯੁਕਤ ਮੋਰਚੇ ਨੂੰ ਵੀ ਕਾਲ ਦੇਣੀ ਪਵੇ, ਅਸੀਂ ਕਾਲ ਦੇ ਕੇ ਇਹਨਾਂ ਭਰਾਵਾਂ ਦਾ ਸਾਡਾਂ ਦਾ ਪ੍ਰੋਪਰ ਹੱਲ ਕਰਾਵਾਂਗੇ। ਤਾਂ ਉਸ ਤੋਂ ਬਾਅਦ ਜਿਹੜੀ ਅਗਲੀ ਸਾਰੀ ਰਣਨੀਤੀ ਹੋਊਗੀ, ਅਸੀਂ ਆਪਦੇ ਆਗੂਆਂ ਨਾਲ ਗੱਲ ਕਰਕੇ ਉਹਦਾ ਟਾਈਮ ਦੇਵਾਂਗੇ। ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ।
ਮਲੋਟ ਸ਼ਹਿਰ ਦੇ ਬਾਹਰ-ਬਾਹਰ ਨੈਸ਼ਨਲ ਹਾਈਵੇ 9 ਡੱਬਵਾਲੀ ਤੋਂ NH 7 Abohar road ਤੱਕ ਜੋੜਨ ਵਾਲੀ ਰਿੰਗ ਰੋਡ ਬਾਈਪਾਸ ਕਿਸਾਨਾਂ ਲਈ ਸਿਰਦਰਦੀ ਬਣੀ ਹੋਈ ਹੈ। ਕਿਸਾਨਾਂ ਵੱਲੋਂ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਰੋਸ ਪ੍ਰਗਟ ਕਰਦਿਆਂ ਰਿੰਗ ਰੋਡ ਦੇ ਨਿਰਮਾਣ ਵਿੱਚ ਲੱਗੀ ਮਸ਼ੀਨਰੀ ਜਾਮ ਕਰਕੇ ਅੱਜ ਫਿਰ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਹੇਠ ਕਿਸਾਨਾਂ ਨੇ ਮੰਗ ਕੀਤੀ ਕਿ ਇਸ ਬਾਈਪਾਸ ਕਾਰਨ ਕਿਸਾਨਾਂ ਦੀ ਫਸਲ ਨੂੰ ਹੋ ਰਹੇ ਨੁਕਸਾਨ ਤੋਂ ਬਚਾਉਣ ਲਈ ਹਾਈਵੇ ਅਥਾਰਟੀ ਤੁਰੰਤ ਕਦਮ ਚੁੱਕੇ, ਜਿਸ ਸੰਬੰਧੀ ਕਿਸਾਨ ਆਗੂਆਂ ਨੇ ਨਿਰਮਾਣ ਕੰਪਨੀ ਦੇ ਅਧਿਕਾਰੀਆਂ ਤੇ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ। ਦੱਸਿਆ ਜਾ ਰਿਹਾ ਕਿ ਮਲੋਟ ਸ਼ਹਿਰ ਦੇ ਬਾਹਰ-ਬਾਹਰ ਰੱਥੜੀਆਂ, ਪਿੰਡ ਦਾਨੇਵਾਲਾ, ਜੰਡਵਾਲਾ, ਭਗਵਾਨਪੁਰਾ, ਪਿੰਡ ਮਲੋਟ ਪਿੰਡਾਂ ਦੀਆਂ ਜ਼ਮੀਨਾਂ ਵਿੱਚੋਂ ਇੱਕ ਬਾਈਪਾਸ ਦਾ ਨਿਰਮਾਣ ਹੋ ਰਿਹਾ ਤਾਂ ਜੋ ਵੱਖ-ਵੱਖ ਹਾਈਵੇ ਸੜਕਾਂ ਉੱਪਰ ਵਹੀਕਲਾਂ ਨੂੰ ਜਾਣ ਵਿੱਚ ਆਸਾਨੀ ਹੋ ਸਕੇ। ਇਸ ਬਾਈਪਾਸ ਨਿਰਮਾਣ ਕੰਪਨੀ ਦੀਆਂ ਕਥਿਤ ਲਾਪਰਵਾਹੀਆਂ ਕਰਕੇ ਜਿੱਥੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਹੈ ਅਤੇ ਕਿਸਾਨਾਂ ਤੇ ਆਮ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋ ਚੁੱਕਿਆ ਹੈ, ਉੱਥੇ ਇਹ ਬਾਈਪਾਸ ਜ਼ਮੀਨ ਨਾਲ ਉੱਚਾ ਹੋਣ ਕਰਕੇ ਬਾਰਿਸ਼ਾਂ ਕਰਕੇ ਮਿੱਟੀ ਤੇ ਪਾਣੀ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ, ਜਿਸ ਨੂੰ ਲੈ ਕੇ ਸੰਬੰਧਿਤ ਪਿੰਡਾਂ ਦੇ ਕਿਸਾਨਾਂ ਵੱਲੋਂ ਰੋਸ ਪਾਇਆ ਜਾ ਰਿਹਾ ਹੈ।
ਮੇਰਾ ਨਾਮ ਜੀ ਕੁਲਦੀਪ ਸਿੰਘ ਨੇਤਾ, ਪਿੰਡ ਕੋਟਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, BKU Khosa ਦਾ ਮੈਂ ਜ਼ਿਲ੍ਹੇ ਦਾ ਜਨਰਲ ਸਕੱਤਰ ਹਾਂ ਜੀ।
ਜੀ, ਕੀ ਮਾਮਲਾ ਕੀ ਹੈ?
ਮਾਮਲਾ ਜੀ ਇਹ, ਜੇ ਪਿੱਛੇ ਤਾਂ ਆਪਾਂ ਗੱਲ ਕਰੀਏ ਜੰਡ ਵਾਲਾ ਤਾਂ ਸੇਖੂ ਤੇ ਰੱਥੜੀਆਂ, ਮਲੋਟ ਪਿੰਡ, ਭਗਵਾਨਪੁਰਾ, ਇੱਕ ਦੋ ਪਿੰਡ ਹੋਰ ਆ ਜਿਹੜੇ ਕਿ ਪਿੰਡਾਂ ਦੇ ਇੱਥੇ ਕਈ ਮਸਲੇ ਆ, ਜਿਵੇਂ ਕਿਸੇ ਦੇ ਵਾਹਨ ਦੇ ਵਿੱਚ ਸਿੱਟ ਪੈ ਰਹੀ ਆ, ਜਿਹੜਾ ਕਿ ਉਹਨਾਂ ਨੇ ਮਤਲਬ ਪ੍ਰੋਪਰ ਪਾਣੀ ਉਤਰਨ ਦਾ ਜਿਹੜਾ ਹੱਲ ਨਹੀਂ ਕੀਤਾ, ਜਾਂ ਕਈ ਥਾਵਾਂ ਤੇ ਫਲਾਈਓਵਰਾਂ ਦਾ ਪਾਣੀ ਨੇੜੇ ਢਾਣੀਆਂ ਹੈ, ਉਹਨਾਂ ਦੇ ਵਿੱਚ ਇਕੱਠਾ ਹੋ ਕੇ ਜਾ ਰਿਹਾ, ਜਿਵੇਂ ਦਰਿਆ ਬਣਦਾ ਇਸ ਤਰ੍ਹਾਂ ਜਾ ਰਿਹਾ ਹੈ। ਕਈ ਥਾਵਾਂ ਤੇ ਜ਼ਿਮੀਂਦਾਰਾਂ ਦੀ ਫਸਲ ਵੀ ਨੁਕਸਾਨ ਕਰਦੀ, ਜਿਵੇਂ 1 ਏਕੜ ਦੇ ਵਿੱਚ ਦੋ ਫਲਾਈਓਵਰਾਂ ਦਾ ਪਾਣੀ ਪੈ ਗਿਆ, ਫਸਲ ਤਾਂ ਮਰੂਗੀ। ਜਾਂ ਜਿਹੜੀ ਰੇਗੀ ਡਿੱਗੀ ਹੈ ਕਈ ਥਾਵਾਂ ਦੇ ਉੱਤੇ ਪੂਰਾ ਹੱਲ ਨਹੀਂ ਹੋਇਆ ਹਜੇ ਤੱਕ, ਉਹਦੇ ਨਾਲ ਹੀ ਫਸਲ ਦਾ ਨੁਕਸਾਨ ਹੋਇਆ। ਜਾਂ ਜ਼ਿਮੀਂਦਾਰ ਦੀ ਮੰਗ ਹੈ ਵੀ ਕਈ ਥਾਵਾਂ ਤੇ ਜਿਹੜੀ ਛੋਟੀ ਲਿੰਕ ਰੋਡ ਤਾੜੀ ਹੈ ਥੱਲੇ, ਉਹ 8-8 ਫੁੱਟ ਉੱਚੀ ਕਰਤੀ, ਜ਼ਿਮੀਂਦਾਰ ਕੱਲ ਨੂੰ ਫਸਲ ਕੱਟੂਗਾ ਤਾਂ ਕਿਵੇਂ ਚੜੂਗਾ ਆਪਦੇ ਖੇਤ ਚੋਂ ਇੰਨੀ ਉੱਚੀ ਰੋਡ ਤੇ ਝੋਨੇ ਦੀ ਜਾਂ ਕਣਕ ਦੀ ਭਰੀ ਟਰਾਲੀ ਲੈ ਕੇ। ਇਸ ਤਰ੍ਹਾਂ ਕਈ ਸਾਡੀਆਂ ਮੰਗਾਂ ਸੀ। ਜੋ ਇਸ ਪ੍ਰੋਜੈਕਟ ਦੇ ਇੰਜੀਨੀਅਰ ਆ ਅਰਨ ਭੱਟ ਜੀ, ਉਹ ਆਏ ਸੀਗੇ, ਉਹ ਵਿਸ਼ਵਾਸ ਦਵਾ ਕੇ ਗਏ, ਅਸੀਂ ਉੱਪਰ ਜਿਹੜੀ ਤੁਹਾਡੀ ਪ੍ਰਪੋਜ਼ਲ ਹੈ ਦਿੱਲੀ ਭੇਜਾਂਗੇ, ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਹੱਲ ਹੋਊਗਾ। ਮਸਲਾ ਕਾਫੀ ਵੱਡਾ ਗੰਭੀਰ ਆ ਇਹ। ਉਹ ਸਾਨੂੰ ਵਿਸ਼ਵਾਸ ਦਵਾਏ ਗਏ ਆ ਵੀ ਅਸੀਂ ਤੁਹਾਡਾ ਜਿਹੜਾ ਹੱਲ ਹੈ ਇਸ ਤਰੀਕੇ ਨਾਲ ਹੋਊਗਾ। ਜਿਵੇਂ ਹੁਣ ਉਹ ਕਹਿੰਦੇ ਅਸੀਂ ਖਾਲ ਬਣਾਤੇ ਡਰੇਨ ਬਣਾਉਣ ਵਾਸਤੇ, ਜਾਂ ਉਹਨਾਂ ਨੇ ਪੱਕਾ ਖਾਲ ਬਣਾਤਾ, ਅਕਸਰ ਨੂੰ ਪਾਣੀ ਦਾ ਵੀ ਹੱਲ ਹੋਵੇ ਨਾ, ਪਾਣੀ ਸਟੋਰ ਕਰਨ ਨੂੰ ਕੋਈ ਡਿੱਗੀ ਬਣਾਉਣ ਜਾਂ ਉਹਦੇ ਵਿੱਚ ਬੋਰਵੈਲ ਤਾਰਨ, ਉਹੀ ਉਹਨਾਂ ਨੂੰ ਸਾਰਾ ਉਹਨੇ ਸਮਝਾਇਆ ਹੈ। ਜਾਂ ਉਹਨਾਂ ਦੇ ਕਈ ਥਾਵਾਂ ਤੇ ਉਹਨਾਂ ਦੇ ਜਿਹੜੇ ਬੰਦੇ ਉਹਨਾਂ ਨੂੰ ਹਜੇ ਚੀਜ਼ ਦੀ ਨੌਲੇਜ ਘੱਟ ਸੀ, ਉਹ ਕਹਿੰਦੇ ਵੀ 1.75 ਫੁੱਟ ਜਗ੍ਹਾ ਜਿਹੜੀ ਉਹਦੇ 1.75 ਮੀਟਰ ਵੀ ਉਹਦੇ ਵਿੱਚ ਅਸੀਂ ਦਰਖਤ ਵੀ ਲਾਉਣਾ ਸੀ, ਐਵੇਂ ਕਰਨਾ ਸੀਗਾ ਜੀ, ਇੰਨਾ ਕੁਝ ਨਹੀਂ ਹੋਣਾਗਾ। ਉਹਨਾਂ ਨੂੰ ਸਾਰੀ ਗੱਲਬਾਤ ਸਮਝਾ ਕੇ ਇਸ ਤਰ੍ਹਾਂ ਉਹਨਾਂ ਨੇ ਸਾਨੂੰ ਇੱਕ ਹਫ਼ਤੇ ਦਾ ਹੱਲ ਦਿੱਤਾ ਕਿਆ ਕਰਨ ਨੂੰ। ਜੇਕਰ ਉਹ ਨਹੀਂ ਕਰਦੇ ਤਾਂ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਲਾਮਬੰਦੀ ਕਰਕੇ ਪੂਰੇ ਵੱਡੇ ਲੈਵਲ ਤੇ ਸੰਘਰਸ਼ ਲੜਿਆ ਜਾਊ, ਚਾਹੇ ਸਾਨੂੰ ਸਾਰੀਆਂ ਜਿੰਨੀਆਂ ਜਥੇਬੰਦੀਆਂ ਸੰਯੁਕਤ ਮੋਰਚੇ ਨੂੰ ਵੀ ਕਾਲ ਦੇਣੀ ਪਵੇ, ਅਸੀਂ ਕਾਲ ਦੇ ਕੇ ਇਹਨਾਂ ਭਰਾਵਾਂ ਦਾ ਸਾਡਾਂ ਦਾ ਪ੍ਰੋਪਰ ਹੱਲ ਕਰਾਵਾਂਗੇ। ਤਾਂ ਉਸ ਤੋਂ ਬਾਅਦ ਜਿਹੜੀ ਅਗਲੀ ਸਾਰੀ ਰਣਨੀਤੀ ਹੋਊਗੀ, ਅਸੀਂ ਆਪਦੇ ਆਗੂਆਂ ਨਾਲ ਗੱਲ ਕਰਕੇ ਉਹਦਾ ਟਾਈਮ ਦੇਵਾਂਗੇ। ਪਰ ਸਾਨੂੰ ਵਿਸ਼ਵਾਸ ਹੈ ਅਰਨ ਭੱਟ ਵੀ ਜਿਹੜੇ ਅੱਗੇ ਵੀ ਸਾਡੇ ਕਈ ਮਸਲਿਆਂ 'ਚ ਪਏ ਆ, ਉਹ ਉਹਨਾਂ ਨੇ ਸਾਡਾ ਜਿਹੜੇ ਮਸਲੇ ਅੱਗੇ ਹੱਲ ਕਰੇ, ਇਸ ਤਰ੍ਹਾਂ ਗੱਲਬਾਤ ਨਾਲ ਕਰ ਦੇਣਗੇ।
ਤੋਂ ਇੱਕ ਵਾਰੀ ਪਹਿਲਾਂ ਵੀ ਧਰਨਾ ਲਗਾਇਆ ਗਿਆ ਸੀ ਪਿੰਡ ਜੰਡਵਾਲਾ ਦੇ ਕਿਸਾਨਾਂ ਦੇ ਵੱਲੋਂ, ਤੇ ਉਦੋਂ ਵੀ ਵਿਸ਼ਵਾਸ ਦਿਵਾਇਆ ਗਿਆ ਸੀ, ਪਰ ਇੱਕ ਵਾਰ ਫਿਰ ਤੋਂ ਜਿਹੜਾ ਤੁਸੀਂ ਧਰਨਾ ਲਾਇਆ ਸੀ।
ਐ ਨਾ ਜੀ, ਵਿਸ਼ਵਾਸ ਤਾਂ ਦਵਾਇਆ ਸੀ, ਵਿੱਚ ਕੋਈ ਨਾ ਕੋਈ ਅੜਕਲਾਂ ਆ ਜਾਂਦੀਆਂ ਜਾਂ ਤਾਂ ਤੋਂ ਉਹ ਕਹਿ ਦਿੰਦੇ ਜਿਹੜੇ ਹੁਣ ਉਹਨਾਂ ਦੇ ਮੰਨ ਲਓ ਨਕਸ਼ੇ ਬਣੇ ਆ ਉਹ ਹੋਰ ਤਰੀਕੇ ਨਾਲ ਬਣੇ ਆ, ਜਿਹੜਾ ਆਪਣਾ ਗਰਾਊਂਡ ਲੈਵਲ ਤੋਂ ਜਿਹੜੀ ਚੀਜ਼ ਆ ਆਪਣਾ ਹੋਰ ਤਰੀਕੇ ਨਾਲ ਸਮਝਾਉਣਾ ਵੀ ਸਾਡੀ ਆਹ ਸਮੱਸਿਆ, ਆਹ ਸਮੱਸਿਆ, ਉੱਥੇ ਆ ਕੇ ਕੋਈ ਨਾ ਕੋਈ ਉਹ ਦੰਦਾ ਫਸ ਜਾਂਦਾ। ਇਸ ਤਰ੍ਹਾਂ ਕਈ ਵਾਰੀ ਕੰਮ ਮਾੜਾ ਮੋਟਾ ਲੇਟ ਹੋ ਜਾਂਦਾ। ਜੇ ਉਹਨਾਂ ਨੇ ਕਿਹਾ ਤਾਂ ਉਹ ਹੱਲ ਕਰਾਉਣਗੇ, ਤਾਂ ਸਾਨੂੰ ਉਹਨਾਂ ਤੇ ਪੂਰਾ ਯਕੀਨ ਹੈ ਵੀ ਉਹ ਹੱਲ ਕਰਾਉਣਗੇ। ਬੱਲੂਆਣਾ ਟੋਲ ਤੇ ਅਸੀਂ ਕਾਫੀ ਵਾਰੀ ਧਰਨਾ ਲਾਇਆ, ਉਹ ਸਾਡੇ ਮਸਲੇ ਹੱਲ ਕਰਦੇ ਆ।
ਇਹ ਸਮੱਸਿਆ ਤੁਹਾਨੂੰ ਕਿੰਨੇ ਕੁ ਸਮੇਂ ਤੋਂ ਆ ਰਹੀ ਹੈ?
ਹੈ ਜੀ?
ਕਿੰਨੇ ਕੁ ਸਮੇਂ ਤੋਂ ਇਹ ਸਮੱਸਿਆ ਤੁਹਾਨੂੰ ਆ ਰਹੀ ਹੈ?
ਇੱਕ ਸਾਲ ਤੋਂ ਸਮੱਸਿਆ, 1.5 ਸਾਲ ਤੋਂ ਆ ਰਹੀ ਹੈ ਕਿਸਾਨਾਂ ਨੂੰ ਪਿਛਲੇ।
ਕਿਹੜੇ ਕਿਹੜੇ ਪਿੰਡਾਂ ਦੇ?
ਜਦੋਂ ਦਾ ਬਾਈਪਾਸ ਨਿਕਲਿਆ, ਇਹ ਪਿੰਡ ਹੈਗਾ ਜੀ ਜੰਡ ਵਾਲਾ, ਰੱਥੜੀਆਂ, ਸੇਖੂ, ਦਾਨੇ ਵਾਲਾ, ਭਗਵਾਨਪੁਰਾ, ਪਿੰਡ ਮਲੋਟ।
ਇੱਕ ਵਾਰੀ ਸੰਤੁਸ਼ਟ ਹੋ, ਤੁਹਾਨੂੰ ਲੱਗਦਾ ਮਸਲਾ ਹੱਲ ਹੋ ਜੂ?
ਅਸੀਂ ਤਾਂ ਜੀ ਪ੍ਰਮਾਤਮਾ ਦੇ ਭਰੋਸੇ, ਜਿਹੜੇ ਬੰਦੇ ਸੰਘਰਸ਼ ਲੜਦੇ ਆ, ਜਥੇਬੰਦੀਆਂ 'ਚ ਕੰਮ ਕਰਦੇ ਆ, ਉਹਦਾ ਜੇ ਤੁਸੀਂ ਸੱਚੀ ਨੀਤ ਨਾਲ ਕੰਮ ਕਰੋ, ਕਦੇ ਪ੍ਰਮਾਤਮਾ ਤੁਹਾਡੀ ਬਾਂਹ ਫੜੂਗਾ ਹੀ ਫੜੂਗਾ। ਇਸ ਕਰਕੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਸਾਡਾ ਕੰਮ ਹੋਊਗਾ। ਬੀਕੇਯੂ ਖੋਸਾ, ਕਿਸਾਨ ਏਕਤਾ, ਪਿੰਡਾਂ ਦਾ ਭਾਈਚਾਰਾ, ਕਿਸਾਨ ਏਕਤਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਕਿਸਾਨਾਂ ਦਾ ਭਾਈਚਾਰਾ ਜਿੰਦਾਬਾਦ, ਕਿਸਾਨਾਂ ਦਾ ਭਾਈਚਾਰਾ ਜਿੰਦਾਬਾਦ। ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।